ਵਰਦੇ ਮੀਂਹ 'ਚ SULTANPUR LODHI ਵਿਖੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਅਤੇ ਸਾਬਕਾ ਉਪ ਮੁੱਖ ਮੰਤਰੀ ਪੰਜਾਬ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕਰਨ ਲਈ ਪਹੁੰਚੇ। ਇਸ ਮੌਕੇ ਤੇ ਉਨ੍ਹਾਂ ਵੱਲੋਂ ਹੜ੍ਹ ਪ੍ਰਭਾਵਿਤ ਲੋਕਾਂ ਦੇ ਨਾਲ ਗੱਲਬਾਤ ਕੀਤੀ ਗਈ ਅਤੇ ਉਹਨਾਂ ਦੀਆਂ ਮੁਸ਼ਕਲਾਂ ਵੀ ਸੁਣੀਆਂ ਗਈਆਂ। ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਸੁਖਬੀਰ ਬਾਦਲ ਨੇ ਸਰਕਾਰ ਤੇ ਨਿਸ਼ਾਨਾ ਸਾਧਿਆ। ਉਹਨਾਂ ਕਿਹਾ ਕਿ ਸਰਕਾਰ ਦਾ ਇਰੀਗੇਸ਼ਨ ਵਿਭਾਗ ਬਣਦੀ ਕਾਰਵਾਈ ਨਹੀਂ ਕਰ ਰਿਹਾ। ਸਾਡੀ ਸਰਕਾਰ ਸਮੇਂ ਅਜਿਹੇ ਹਾਲਾਤ ਬਣਦੇ ਹੀ ਸਪੈਸ਼ਲ ਰਿਲੀਫ ਫੰਡ ਜਾਰੀ ਕੀਤਾ ਜਾਂਦਾ ਸੀ, ਜੋ ਕਿ ਹੁਣ ਤੱਕ ਨਹੀਂ ਹੋਇਆ। ਇਸ ਦੇ ਨਾਲ ਹੀ ਉਹਨਾਂ ਸਮਾਜ ਸੇਵੀ ਸੰਸਥਾਵਾਂ ਦੀ ਵੀ ਸ਼ਲਾਘਾ ਕੀਤੀ ਹੈ, ਜੋ ਕਿ ਸੰਕਟ ਦੀ ਘੜੀ 'ਚ ਕਿਸਾਨਾਂ ਦੀ ਮਦਦ ਕਰ ਰਹੀਆਂ ਨੇ।
ਮੈਂ SULTANPUR LODHI ਆ ਇੱਥੋਂ ਤੱਕ ਦਿਖਦਾ ਹੈ, ਸਾਰਾ ਹੀ ਇਲਾਕਾ ਡੁੱਬਿਆ ਪਿਆ ਹੈ। ਤੇ ਮੈਂ ਬੇਨਤੀ ਕਰਦਾ, punjab sarkar ਕੋਲੇ ਸੱਤ ਅੱਠ ਹਜ਼ਾਰ ਕਰੋੜ ਡਿਜ਼ਾਸਟਰ ਰਿਲੀਫ ਫੰਡ ਹੁੰਦਾ ਹੈ। ਜਿਵੇਂ ਸਾਡੀ ਸਰਕਾਰ ਸੀ, ਅਸੀਂ ਇਮੀਡੀਏਟਲੀ ਡਿਜ਼ਾਸਟਰ। ਦੂਜੀ ਗੱਲ ਜਿਹੜੀ ਹੈਗੀ ਕਿ ਇਸ ਇਮੀਡੀਏਟਲੀ ਅਗਲੇ ਇਲਾਕੇ ਨੂੰ ਬਚਾਉਣ ਵਾਸਤੇ ਪੂਰਾ ਇਰੀਗੇਸ਼ਨ ਡਿਪਾਰਟਮੈਂਟ ਇੱਥੇ ਹੋਣਾ ਚਾਹੀਦਾ ਹੈ, ਜਿਹੜਾ ਨਹੀਂ ਹੈ। ਬਟ ਜਦੋਂ ਆ ਕੇ ਦੇਖਦਾ ਦੁੱਖ ਲੱਗਦਾ ਹੈ, ਵਿਚਾਰਿਆਂ ਦੀਆਂ ਜ਼ਿੰਦਗੀਆਂ, ਇੱਕ ਫਸਲ ਖਰਾਬ ਹੋ ਜਾਏਗਾ, ਦੋ ਤਿੰਨ ਸਾਲ ਜ਼ਿਮੀਂਦਾਰ ਗਰੀਬ ਪਿੱਛੇ ਹਟ ਜਾਂਦਾ ਹੈ।
ਜਿੱਥੇ ਲੰਘ ਜਾਣ ਗੌਰਵ, ਧੱਕਾ ਨਾ ਮਾਰੋ।
ਸੋ ਆਪਾਂ ਸਾਰਿਆਂ ਨੂੰ, ਮੈਂ ਪੰਜਾਬ ਦੇ ਸੰਗਤ ਨੂੰ ਵੀ ਬੇਨਤੀ ਕਰਦਾ ਹਾਂ, ਜੋ ਸਹਿਯੋਗ ਦੇ ਸਕੀਏ ਜ਼ਰੂਰ ਆਪਣੀ ਆਪਣੇ
ਵਰਦੇ ਮੀਂਹ 'ਚ SULTANPUR LODHI ਵਿਖੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਅਤੇ ਸਾਬਕਾ ਉਪ ਮੁੱਖ ਮੰਤਰੀ ਪੰਜਾਬ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕਰਨ ਲਈ ਪਹੁੰਚੇ। ਇਸ ਮੌਕੇ ਤੇ ਉਨ੍ਹਾਂ ਵੱਲੋਂ ਹੜ੍ਹ ਪ੍ਰਭਾਵਿਤ ਲੋਕਾਂ ਦੇ ਨਾਲ ਗੱਲਬਾਤ ਕੀਤੀ ਗਈ ਅਤੇ ਉਹਨਾਂ ਦੀਆਂ ਮੁਸ਼ਕਲਾਂ ਵੀ ਸੁਣੀਆਂ ਗਈਆਂ। ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਸੁਖਬੀਰ ਬਾਦਲ ਨੇ ਸਰਕਾਰ ਤੇ ਨਿਸ਼ਾਨਾ ਸਾਧਿਆ। ਉਹਨਾਂ ਕਿਹਾ ਕਿ ਸਰਕਾਰ ਦਾ ਇਰੀਗੇਸ਼ਨ ਵਿਭਾਗ ਬਣਦੀ ਕਾਰਵਾਈ ਨਹੀਂ ਕਰ ਰਿਹਾ। ਸਾਡੀ ਸਰਕਾਰ ਸਮੇਂ ਅਜਿਹੇ ਹਾਲਾਤ ਬਣਦੇ ਹੀ ਸਪੈਸ਼ਲ ਰਿਲੀਫ ਫੰਡ ਜਾਰੀ ਕੀਤਾ ਜਾਂਦਾ ਸੀ, ਜੋ ਕਿ ਹੁਣ ਤੱਕ ਨਹੀਂ ਹੋਇਆ। ਇਸ ਦੇ ਨਾਲ ਹੀ ਉਹਨਾਂ ਸਮਾਜ ਸੇਵੀ ਸੰਸਥਾਵਾਂ ਦੀ ਵੀ ਸ਼ਲਾਘਾ ਕੀਤੀ ਹੈ, ਜੋ ਕਿ ਸੰਕਟ ਦੀ ਘੜੀ 'ਚ ਕਿਸਾਨਾਂ ਦੀ ਮਦਦ ਕਰ ਰਹੀਆਂ ਨੇ।
ਮੈਂ SULTANPUR LODHI ਆ ਇੱਥੋਂ ਤੱਕ ਦਿਖਦਾ ਹੈ, ਸਾਰਾ ਹੀ ਇਲਾਕਾ ਡੁੱਬਿਆ ਪਿਆ ਹੈ। ਤੇ ਮੈਂ ਬੇਨਤੀ ਕਰਦਾ, punjab sarkar ਕੋਲੇ ਸੱਤ ਅੱਠ ਹਜ਼ਾਰ ਕਰੋੜ ਡਿਜ਼ਾਸਟਰ ਰਿਲੀਫ ਫੰਡ ਹੁੰਦਾ ਹੈ। ਜਿਵੇਂ ਸਾਡੀ ਸਰਕਾਰ ਸੀ, ਅਸੀਂ ਇਮੀਡੀਏਟਲੀ ਡਿਜ਼ਾਸਟਰ। ਦੂਜੀ ਗੱਲ ਜਿਹੜੀ ਹੈਗੀ ਕਿ ਇਸ ਇਮੀਡੀਏਟਲੀ ਅਗਲੇ ਇਲਾਕੇ ਨੂੰ ਬਚਾਉਣ ਵਾਸਤੇ ਪੂਰਾ ਇਰੀਗੇਸ਼ਨ ਡਿਪਾਰਟਮੈਂਟ ਇੱਥੇ ਹੋਣਾ ਚਾਹੀਦਾ ਹੈ, ਜਿਹੜਾ ਨਹੀਂ ਹੈ। ਬਟ ਜਦੋਂ ਆ ਕੇ ਦੇਖਦਾ ਦੁੱਖ ਲੱਗਦਾ ਹੈ, ਵਿਚਾਰਿਆਂ ਦੀਆਂ ਜ਼ਿੰਦਗੀਆਂ, ਇੱਕ ਫਸਲ ਖਰਾਬ ਹੋ ਜਾਏਗਾ, ਦੋ ਤਿੰਨ ਸਾਲ ਜ਼ਿਮੀਂਦਾਰ ਗਰੀਬ ਪਿੱਛੇ ਹਟ ਜਾਂਦਾ ਹੈ।
ਜਿੱਥੇ ਲੰਘ ਜਾਣ ਗੌਰਵ, ਧੱਕਾ ਨਾ ਮਾਰੋ।
ਸੋ ਆਪਾਂ ਸਾਰਿਆਂ ਨੂੰ, ਮੈਂ ਪੰਜਾਬ ਦੇ ਸੰਗਤ ਨੂੰ ਵੀ ਬੇਨਤੀ ਕਰਦਾ ਹਾਂ, ਜੋ ਸਹਿਯੋਗ ਦੇ ਸਕੀਏ ਜ਼ਰੂਰ ਆਪਣੀ ਆਪਣੇ
ਵਰਦੇ ਮੀਂਹ 'ਚ SULTANPUR LODHI ਵਿਖੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਅਤੇ ਸਾਬਕਾ ਉਪ ਮੁੱਖ ਮੰਤਰੀ ਪੰਜਾਬ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕਰਨ ਲਈ ਪਹੁੰਚੇ। ਇਸ ਮੌਕੇ ਤੇ ਉਨ੍ਹਾਂ ਵੱਲੋਂ ਹੜ੍ਹ ਪ੍ਰਭਾਵਿਤ ਲੋਕਾਂ ਦੇ ਨਾਲ ਗੱਲਬਾਤ ਕੀਤੀ ਗਈ ਅਤੇ ਉਹਨਾਂ ਦੀਆਂ ਮੁਸ਼ਕਲਾਂ ਵੀ ਸੁਣੀਆਂ ਗਈਆਂ। ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਸੁਖਬੀਰ ਬਾਦਲ ਨੇ ਸਰਕਾਰ ਤੇ ਨਿਸ਼ਾਨਾ ਸਾਧਿਆ। ਉਹਨਾਂ ਕਿਹਾ ਕਿ ਸਰਕਾਰ ਦਾ ਇਰੀਗੇਸ਼ਨ ਵਿਭਾਗ ਬਣਦੀ ਕਾਰਵਾਈ ਨਹੀਂ ਕਰ ਰਿਹਾ। ਸਾਡੀ ਸਰਕਾਰ ਸਮੇਂ ਅਜਿਹੇ ਹਾਲਾਤ ਬਣਦੇ ਹੀ ਸਪੈਸ਼ਲ ਰਿਲੀਫ ਫੰਡ ਜਾਰੀ ਕੀਤਾ ਜਾਂਦਾ ਸੀ, ਜੋ ਕਿ ਹੁਣ ਤੱਕ ਨਹੀਂ ਹੋਇਆ। ਇਸ ਦੇ ਨਾਲ ਹੀ ਉਹਨਾਂ ਸਮਾਜ ਸੇਵੀ ਸੰਸਥਾਵਾਂ ਦੀ ਵੀ ਸ਼ਲਾਘਾ ਕੀਤੀ ਹੈ, ਜੋ ਕਿ ਸੰਕਟ ਦੀ ਘੜੀ 'ਚ ਕਿਸਾਨਾਂ ਦੀ ਮਦਦ ਕਰ ਰਹੀਆਂ ਨੇ।
ਮੈਂ SULTANPUR LODHI ਆ ਇੱਥੋਂ ਤੱਕ ਦਿਖਦਾ ਹੈ, ਸਾਰਾ ਹੀ ਇਲਾਕਾ ਡੁੱਬਿਆ ਪਿਆ ਹੈ। ਤੇ ਮੈਂ ਬੇਨਤੀ ਕਰਦਾ, punjab sarkar ਕੋਲੇ ਸੱਤ ਅੱਠ ਹਜ਼ਾਰ ਕਰੋੜ ਡਿਜ਼ਾਸਟਰ ਰਿਲੀਫ ਫੰਡ ਹੁੰਦਾ ਹੈ। ਜਿਵੇਂ ਸਾਡੀ ਸਰਕਾਰ ਸੀ, ਅਸੀਂ ਇਮੀਡੀਏਟਲੀ ਡਿਜ਼ਾਸਟਰ। ਦੂਜੀ ਗੱਲ ਜਿਹੜੀ ਹੈਗੀ ਕਿ ਇਸ ਇਮੀਡੀਏਟਲੀ ਅਗਲੇ ਇਲਾਕੇ ਨੂੰ ਬਚਾਉਣ ਵਾਸਤੇ ਪੂਰਾ ਇਰੀਗੇਸ਼ਨ ਡਿਪਾਰਟਮੈਂਟ ਇੱਥੇ ਹੋਣਾ ਚਾਹੀਦਾ ਹੈ, ਜਿਹੜਾ ਨਹੀਂ ਹੈ। ਪਰ ਜਦੋਂ ਆ ਕੇ ਦੇਖਦਾ ਦੁੱਖ ਲੱਗਦਾ ਹੈ, ਵਿਚਾਰਿਆਂ ਦੀਆਂ ਜ਼ਿੰਦਗੀਆਂ, ਇੱਕ ਫਸਲ ਖਰਾਬ ਹੋ ਜਾਏਗਾ, ਦੋ ਤਿੰਨ ਸਾਲ ਜ਼ਿਮੀਂਦਾਰ ਗਰੀਬ ਪਿੱਛੇ ਹਟ ਜਾਂਦਾ ਹੈ।
ਜਿੱਥੇ ਲੰਘ ਜਾਣ, ਗੌਰਵ, ਧੱਕਾ ਨਾ ਮਾਰੋ।
ਸੋ ਆਪਾਂ ਸਾਰਿਆਂ ਨੂੰ, ਮੈਂ ਪੰਜਾਬ ਦੇ ਸੰਗਤ ਨੂੰ ਵੀ ਬੇਨਤੀ ਕਰਦਾ ਹਾਂ, ਜੋ ਸਹਿਯੋਗ ਦੇ ਸਕੀਏ ਜ਼ਰੂਰ ਆਪਣੀ ਆਪਣੇ।